ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਕਹਾਣੀ ਦਾ ਭਾਗ ਤੀਜਾ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਸ ਮਸਾਂ ਹੀ ਕਰਦੇ ਕਰਾਉਂਦੇ ਨੂੰ 4 ਸਾਲਾਂ ਦਾ ਹੋਇਆ ਤੇ ਤੈਨੂੰ ਹੋਸਟਲ 'ਚ ਪਾਇਆ। ਤੇਰੇ ਹੋਸਟਲ ਜਾਣ ਤੋਂ ਬਾਅਦ ਕਰਨੈਲ ਹੋਇਆ ਤੇ ਵੀਰੇ ਨੂੰ ਕਿਤੇ ਬਾਹਰ ਜਾਣਾ ਪਿਆ ਕੰਮ ਕਾਜ ਕਰਕੇ। ਫਿਰ ਤੇਰੀ ਮਾਂ ਕੋਲ ਖੁੱਲ੍ਹੀ ਛੁੱਟੀ ਹੋ ਗਈ। ਤੇਰੇ ਪਿਓ ਦੇ ਜਾਂਦੇ ਹੀ ਉਹਦੇ ਤਾਂ ਪੰਖ ਲੱਗ ਗਏ। ਸ਼ਾਮ ਨੂੰ ਰੋਜ਼ ਹੀ ਮਿਲਣ ਤੁਰੀ ਰਹਿੰਦੀ, ਕੋਈ ਸ਼ੱਕ ਨਾ ਕਰੇ ਤਾਂ ਕਰਨੈਲ ਤੇ ਸੋਹਣੇ ਨੂੰ ਨਾਲ ਹੀ ਲੈ ਜਾਂਦੀ। ਸ਼ਾਮ ਨੂੰ ਸ਼ਾਇਦ ਕਰਨੈਲ ਤੇ ਸੋਹਣਾ ਚੰਗੇ ਲੱਗਦਾ ਤਾਂ ਉਹਨਾਂ ਨੂੰ ਬੜੇ ਲਾਡ ਨਾਲ ਪਾਲਦੀ। ਤੇ ਵੀਰੇ ਦੀ ਜਦੋਂ ਨੂੰ ਪਿੰਡ ਨੂੰ ਵਾਪਸੀ ਹੋਈ ਤਾਂ ਉਦੋਂ ਤੱਕ ਵੀਰਾ ਦੇ ਹੱਥੋਂ ਸੋਹਣਾ ਤਾਂ ਜਾ ਚੁੱਕਿਆ ਸੀ ਤੇ ਕਰਨੈਲ ਨੂੰ ਉਹਦੇ ਜਾਲਾਂ ਤੋਂ ਬਚਾਉਣ ਲਈ ਉਹਨੂੰ ਹੋਸਟਲ ਪਾ ਦਿੱਤਾ। ਵੀਰੇ ਨੇ ਬਸੰਤੀ ਨੂੰ ਬਹੁਤ ਸਮਝਾਇਆ ਸੀ, ਪਰ ਉਹ ਕਦੇ ਸਮਝਣਾ ਨਹੀਂ ਚਾਹੁੰਦੀ ਸੀ। ਉਹਦੇ ਅੱਖਾਂ 'ਤੇ ਤਾਂ ਸ਼ਾਮ ਦੇ ਪਿਆਰ ਦੀ ਪੱਟੀ ਸੀ। ਉਸੇ ਅੰਧੇਪਣ ਨੇ ਪੰਜ ਜ਼ਿੰਦਗੀਆਂ ਨੂੰ ਚਪੇਟ 'ਚ ਲੈ ਲਿਆ ਸੀ, ਉਹ ਵੀ ਬਿਨਾਂ ਵਜ੍ਹਾ। ਵੀਰੇ ਨੂੰ ਸਮਝ ਆ ਗਈ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ, ਤਾਂ ਬਸ ਜੋ ਲੋਕਾਂ ਦੀਆਂ ਅੱਖਾਂ ਸਾਹਮਣੇ ਰਿਸ਼ਤਾ ਸੀ ਉਹਨੂੰ ਨਿਭਾਉਣ ਦਾ ਢੰਗ ਜਾਰੀ ਰੱਖਿਆ। ਇਹ ਸਭ ਹੋਣ ਤੋਂ ਬਾਅਦ ਵੀ ਬਸੰਤੀ ਸ਼ਾਮ ਕੋਲ ਜਾਂਦੀ ਰਹਿੰਦੀ ਸੀ, ਪਰ ਹੁਣ ਵੀਰੇ ਨੇ ਜਮਾਂ ਫਾਹਾ ਵੱਢ ਰੱਖਿਆ ਸੀ। ਇਸੇ ਨੇ ਵੀਰੇ ਨੂੰ ਜਿਉਂਦੇ ਜੀ ਹੀ ਮਾਰ ਦਿੱਤਾ ਤੇ ਬਾਕੀ ਰਹਿੰਦੀ ਕਸਰ ਸੋਹਣੇ ਨੇ ਤੇ ਤੂੰ ਕੱਢ ਦਿੱਤੀ, ਤੇ ਉਹ ਇੱਦਾਂ ਹੀ ਤੁਹਾਡੇ ਹੀ ਫਿਕਰਾਂ 'ਚ ਬੀਤ ਗਿਆ। ਇਹ ਗੱਲਾਂ ਦਾ ਜਿੰਦਰੀ 'ਤੇ ਬਹੁਤ ਅਸਰ ਹੋਇਆ। ਜਿੰਦਰੀ ਨੇ ਕਿਹਾ ਕਿ ਮੈਂ ਮੈਨੂੰ ਪਾਲਣ ਵਾਲੇ ਨੂੰ ਹੀ ਮਾਰ ਦਿੱਤਾ, ਮੈਂ ਪੁੱਤ ਨਹੀਂ ਕਪੁੱਤ ਹੀ ਹਾਂ। ਇਹ ਕਹਿੰਦੇ ਕਹਿੰਦੇ ਉਹ ਰੋ ਪਿਆ ਤੇ ਦਾਦੀ ਬਿਸ਼ਨ ਕੌਰ ਦੇ ਗਲ ਲੱਗ ਗਿਆ। ਤੇ ਫਿਰ ਜਿੰਦਰੀ ਬੋਲਿਆ, ਬਾਪੂ ਨੂੰ ਜਿਉਂਦੇ ਜੀ ਖੁਸ਼ ਨਹੀਂ ਕਰ ਸਕਿਆ, ਪਰ ਉਹਨਾਂ ਦੀ ਰੂਹ ਨੂੰ ਜ਼ਰੂਰ ਸ਼ਾਂਤੀ ਦੇਣ ਦੀ ਕੋਸ਼ਿਸ਼ ਕਰੂੰਗਾ। ਬਿਸ਼ਨ ਕੌਰ ਉਹਦੀਆਂ ਗੱਲਾਂ ਸੁਣ ਕੇ ਥੋੜ੍ਹੀ ਖੁਸ਼ ਹੋਈ ਤੇ ਕਹਿੰਦੀ, ਜ਼ਰੂਰ ਕਰੇਂਗਾ ਪੁੱਤ, ਜ਼ਰੂਰ। ਤੇ ਵੀਰਾ ਮੈਨੂੰ ਅਕਸਰ ਕਹਿੰਦਾ, ਜਿੰਦਰੀ ਜਿੰਨਾ ਪਿਆਰ ਤੇ ਮੋਹ ਕਿਸੇ ਜਵਾਕ ਦਾ ਨਹੀਂ ਆਉਂਦਾ। ਕਾਰਨ ਉਹਨੇ ਕਦੇ ਨਹੀਂ ਸੀ ਦੱਸਿਆ। ਮੰਨਣਾ ਨਾ ਮੰਨਣਾ ਤਾਂ ਤੇਰੀ ਮਰਜ਼ੀ ਹੈ। ਜਿੰਦਰੀ ਨੇ ਕਿਹਾ ਕਿ ਹਾਂ ਅੰਬੋ, ਯਕੀਨ ਹੈ ਮੈਨੂੰ ਤੁਹਾਡੇ ਉੱਤੇ, ਤੇ ਬਸ ਕੱਲ੍ਹ ਹੀ ਪੀਤੀ ਜਿਹੜੀ ਆਖਰੀ ਵਾਰ ਪੀਤੀ, ਹੁਣ ਤੋਂ ਬੰਦ ਕਰ ਦੇਣੀ ਹੈ। ਗੱਲ ਕਰਦੇ ਕਰਦੇ ਰਾਤ ਕਾਫੀ ਹੋ ਗਈ ਤੇ ਦਾਦੀ ਬਿਸ਼ਨ ਕੌਰ ਕਹਿੰਦੀ, ਚੱਲ ਪੁੱਤ ਸੌਂ ਜਾ। ਅਗਲੀ ਸਵੇਰ ਜਿੰਦਰੀ ਜਲਦੀ ਉੱਠ ਕੇ ਨਹਾ ਧੋ ਕੇ ਬਾਹਰ ਨੂੰ ਨਿਕਲ ਗਿਆ। ਦਾਦੀ ਬਿਸ਼ਨ ਕੌਰ ਉਸ ਨੂੰ ਪੁੱਛਦੀ ਉਸ ਤੋਂ ਪਹਿਲਾਂ ਹੀ ਉਹ ਬਾਹਰ ਨੂੰ ਨਿਕਲ ਗਿਆ ਤੇ ਬਿਸ਼ਨ ਕੌਰ ਨੂੰ ਡਰ ਲੱਗਣ ਲੱਗਾ ਕਿ ਕਿਤੇ ਆਪਣੇ ਅਨਾਥ ਹੋਣ ਦੀ ਗੱਲ ਸੁਣ ਕੇ ਦੁਖੀ ਹੋ ਕੇ ਕੋਈ ਗਲਤ ਕਦਮ ਨਾ ਚੁੱਕ ਲਵੇ। ਬਿਸ਼ਨ ਕੌਰ ਚਿੰਤਤ ਸੀ ਉਹਦੇ ਲਈ, ਪਰ ਚਿੰਤਾ ਤੋਂ ਬਿਨਾਂ ਹੋਰ ਕਰ ਵੀ ਕੀ ਕਰ ਸਕਦੀ ਸੀ। ਫਿਰ ਜਦੋਂ ਸੂਰਜ ਨੇ ਉਮੰਗ ਭਰੀ ਤਾਂ ਦਾਦੀ ਸੋਹਣੇ ਦੇ ਘਰ ਨੂੰ ਗਈ ਵੀ ਕਹਿ ਦੇਵਾਂ ਵੀ ਤੁਹਾਡਾ ਵੀਰ ਪਤਾ ਨਹੀਂ ਕਿੱਧਰ ਚਲਾ ਗਿਆ। ਦਾਦੀ ਬਿਸ਼ਨ ਕੌਰ ਸੋਹਣੇ ਕੋਲ ਗਈ ਕਿ ਉਹ ਜਿੰਦਰੀ ਨੂੰ ਲੱਭੇ। ਬਿਸ਼ਨ ਕੌਰ ਨੇ ਸੋਹਣੇ ਨੂੰ ਕਿਹਾ, ਪੁੱਤ ਜਿੰਦਰੀ ਪਤਾ ਨਹੀਂ ਸਵੇਰੇ ਹੀ ਕਿੱਧਰ ਨੂੰ ਚਲਾ ਗਿਆ, ਦੱਸ ਕੇ ਵੀ ਨਹੀਂ ਗਿਆ। ਮੇਰਾ ਜੀਅ ਜਿਹਾ ਕਾਹਲਾ ਪੈ ਰਿਹਾ, ਕਿਧਰੇ ਕੋਈ ਨੁਕਸਾਨ ਨਾ ਹੋ ਜੇ ਉਹਨੂੰ। ਸੋਹਣਾ ਕਹਿੰਦਾ, ਦੇਖ ਪਹਿਲਾਂ ਤਾਂ ਆਹ ਪੁੱਤ ਵਾਲਾ ਡਰਾਮਾ ਜਿਹਾ ਨਾ ਕਰ, ਤੇ ਬਾਕੀ ਮੈਂ ਨਸ਼ੇੜੀ ਪਿੱਛੇ ਆਪਦਾ ਸਮਾਂ ਖਰਾਬ ਨਾ ਅੱਜ ਕਰਾਂ ਨਾ ਕੱਲ੍ਹ ਨੂੰ ਕਰਾਂ। ਆਪਣੇ ਆਪ ਮੁੜ ਕੇ ਆ ਜਾਊ। ਮੰਗਣ ਗਿਆ ਹੋਣਾ ਦਾਰੂ ਕਿਸੇ ਤੋਂ, ਸਵੇਰੇ ਹੀ ਤਾਂ ਹਲਕਵਾ ਉੱਠ ਜਾਂਦਾ ਮੂਤ ਪੀਣ ਦਾ। ਇੰਨੇ 'ਚ ਪਾਲੀ ਬਾਹਰ ਆਈ ਤੇ ਕਹਿੰਦੀ, ਦਾਦੀ ਜੀ ਤੁਸੀਂ? ਪਹਿਲਾਂ ਤੁਸੀਂ ਬੈਠੋ ਤੇ ਮੈਂ ਪਾਣੀ ਲੈ ਕੇ ਆਉਂਦੀ ਹਾਂ, ਫਿਰ ਆਰਾਮ ਨਾਲ ਗੱਲ ਕਰਾਂਗੇ। ਸੋਹਣਾ ਭੜਕ ਕੇ ਬੋਲਿਆ, ਤੂੰ ਮੇਰੀਆਂ ਗੱਲਾਂ 'ਚ ਘੱਟ ਦਖਲ ਦਿਆ ਕਰ, ਮੈਂ ਕਰ ਰਿਹਾ ਨਾ ਗੱਲ। ਤੇ ਕਦੇ ਇਹ ਛਿੰਦੇ ਨੂੰ ਦੇਖਣ ਆਈ, ਅੱਜ ਵੱਡੀ ਆਈ ਪੁੱਤ ਵਾਲੀ ਏ, ਮੇਰੇ ਨਾਲ ਵੀ ਇਵੇਂ ਹੀ ਕਰਦੀ ਸੀ ਇਹ, ਉੱਤੋਂ ਸਵੇਰੇ ਸਵੇਰੇ ਮੱਥੇ ਲੱਗ ਗਈ। ਅੱਜ ਨਹੀਂ ਜਾਂਦਾ ਮੈਂ ਕੰਮ 'ਤੇ, ਮੈਨੂੰ ਪਤਾ ਹੈ ਇਹ ਆ ਗਈ ਮੂਹਰੇ, ਹੁਣ ਤਾਂ ਦਿਨ ਖਰਾਬ ਹੀ ਹੋ ਗਿਆ। ਪਾਲੀ ਦਾਦੀ ਬਿਸ਼ਨ ਕੌਰ ਦੇ ਹੰਝੂ ਦੇਖ ਸਕਦੀ ਹੈ, ਪਰ ਕੁਝ ਹੋਰ ਨਹੀਂ ਕਰ ਸਕਦੀ ਸੀ। ਬਿਸ਼ਨ ਕੌਰ ਅੱਖਾਂ ਵਿੱਚ ਹੰਝੂਆਂ ਨਾਲ ਭਾਰੀ ਜਿਹੇ ਪੈਰਾਂ ਨਾਲ ਉਹਨਾਂ ਦੇ ਘਰੋਂ ਬਾਹਰ ਨਿਕਲੀ। ਇੰਨੇ ਨੂੰ ਗਲੀ 'ਚ ਰਾਤ ਦੀ ਡਿਊਟੀ ਤੋਂ ਵਾਪਸ ਆਉਂਦਾ ਕਰਨੈਲ ਦਿਸਿਆ ਤਾਂ ਬਿਸ਼ਨ ਕੌਰ ਉਹਦੇ ਕੋਲ ਗਈ। ਕਰਨੈਲ ਪਹਿਲਾਂ ਹੀ ਬੋਲ ਪਿਆ, ਹਾਏ ਓ ਰੱਬਾ, ਆਹ ਬਲਾ ਕਿੱਥੇ ਮੱਥੇ ਲੱਗ ਗਈ। ਬਿਸ਼ਨ ਕੌਰ ਗਈ ਤਾਂ ਕਰਨੈਲ ਕੋਲ ਆਸ ਨਾਲ ਸੀ ਕਿ ਘੱਟੋ ਘੱਟ ਇਹ ਤਾਂ ਆਪਣੀ ਦਾਦੀ ਦੀ ਮਦਦ ਕਰੂ, ਪਰ ਉਹਨੇ ਤਾਂ ਬਿਸ਼ਨ ਕੌਰ ਦੇ ਬੋਲਣ ਤੋਂ ਪਹਿਲਾਂ ਹੀ ਕਿਹਾ, ਦੇਖ ਬੁੜੀਏ, ਜੇ ਤੂੰ ਆਈ ਆਂ ਭਾਸ਼ਣ ਦੇਣ ਤਾਂ ਸਮਾਂ ਹੈ ਨਹੀਂ, ਤੇ ਜੇ ਕੁਝ ਜਿੰਦਰੀ ਚਵਲ ਬਾਰੇ ਐ, ਮੈਨੂੰ ਉਹਦੇ ਤੋਂ ਕੋਈ ਮਤਲਬ ਨਹੀਂ। ਮੇਰਾ ਪਿਓ ਮਾਰ ਕੇ ਵੀ ਸਾਲੇ ਨੂੰ ਸ਼ਾਂਤੀ ਨਹੀਂ ਆਈ, ਹੁਣ ਤੂੰ ਮੈਨੂੰ ਮਾਰਨ ਨੂੰ ਫਿਰਦੀ ਐਂ। ਜੋ ਮੇਰੀ ਜ਼ਮੀਨ ਮਿਲ ਜੇ ਤੈਨੂੰ, ਤੇ ਬਾਕੀ ਮੈਨੂੰ ਨੀਂਦ ਆ ਰਹੀ ਐ, ਰਾਤ ਦਾ ਹੰਘਾਇਆ ਹੋਇਆਂ। ਬਿਸ਼ਨ ਕੁਝ ਨਾ ਬੋਲੀ ਤਾਂ ਕਰਨੈਲ ਫਿਰ ਲੰਘ ਗਿਆ। ਬਿਸ਼ਨ ਕੌਰ ਨੂੰ ਫਿਰ ਆਪਣੇ ਘਰ ਤੱਕ ਜਾਣਾ ਔਖਾ ਹੋ ਗਿਆ ਤੇ ਮਸਾਂ-ਮਸਾਂ ਜੇ ਬੂਹੇ ਤੱਕ ਪਹੁੰਚੀ। ਬੂਹੇ 'ਤੇ ਕਿੱਟੂ ਖੜ੍ਹਾ ਸੀ। ਉਹਨੇ ਬਿਸ਼ਨ ਕੌਰ ਨੂੰ ਕਿਹਾ, ਬੇਬੇ, ਮੈਂ ਕਦੋਂ ਦਾ ਉਡੀਕੀ ਜਾਣਾ ਤੈਨੂੰ। ਤਾਂ ਅੱਖਾਂ ਜਿਹੀਆਂ ਪੂੰਝਦੇ ਕਿਹਾ, ਕਿਉਂ ਪੁੱਤ, ਚੱਲ ਅੰਦਰ ਆ ਜਾ ਪਹਿਲਾਂ ਤਾਂ, ਜੈਲੋ ਵੀ ਆਈ ਹੈ ਤੇਰੇ ਨਾਲ। ਕਿੱਟੂ ਬੋਲਿਆ, ਬੇਬੇ, ਮੈਨੂੰ ਤਾਂ ਜਿੰਦਰੀ ਨੇ ਭੇਜਿਆ, ਕਹਿੰਦਾ ਸੀ ਕਿ ਉਹ ਤੁਹਾਨੂੰ ਦੱਸਣਾ ਭੁੱਲ ਗਿਆ ਕਿ ਉਹ ਸ਼ਹਿਰ ਚੱਲਿਆ ਸੌਦਾ ਪੱਤਾ ਲੈਣ, ਤੇ ਕੁਝ ਕੁ ਬੰਦਿਆਂ ਤੋਂ ਪੈਸੇ ਲੈਣੇ ਸੀ ਉਹਨੇ। ਤੇ ਹਾਂ ਬੇਬੇ, ਜੈਲੋ ਵੀ ਨਾਲ ਆਈ ਐ, ਸ਼ਾਮ ਨੂੰ ਆਵਾਂਗੇ ਇੱਧਰ, ਹਾਲੇ ਮੈਂ ਮੱਦੀ ਚਾਚੇ ਕੇ ਜਾ ਆਵਾਂ। ਦੁਪਹਿਰੇ 2 ਕੁ ਵਜੇ ਜਿੰਦਰੀ ਘਰੇ ਆਇਆ ਤੇ ਜਿੰਦਰੀ ਨੂੰ ਘਰੇ ਵੜਦਾ ਦੇਖ ਕੇ ਉਹਦੇ ਗਲ ਲੱਗੀ ਤੇ ਉਹਨੂੰ ਗਾਲਾਂ ਦੇਣ ਲੱਗ ਗਈ ਕਿ ਅੱਜ ਤੋਂ ਬਾਅਦ ਇੱਦਾਂ ਬਿਨਾਂ ਦੱਸੇ ਨਾ ਜਾਈਂ ਕਦੇ। ਜਿੰਦਰੀ ਕਹਿੰਦਾ, ਠੀਕ ਹੈ ਅੰਬੋ, ਅੱਗੇ ਤੋਂ ਧਿਆਨ ਰੱਖੂੰ। ਫਿਰ ਬਿਸ਼ਨ ਕੌਰ ਬੋਲੀ, ਹੋਰ ਇਸ ਬੁੱਢੀ ਠੇਰੀ ਉਮਰ 'ਚ ਇੱਕ ਤੇਰਾ ਤਾਂ ਸਹਾਰਾ ਹੈ।
ਲੈ ਅੰਬੋ, ਇਹ ਕੀ ਗੱਲ ਬਣੀ? ਬਾਈ ਹੁਣੀਂ ਵੀ ਤੇਰੇ ਨਾਲ ਹੀ ਨੇ। ਹਲੇ ਗੁੱਸੇ ਨੇ, ਫਿਰ ਕੀ ਹੋਇਆ? ਨਾਲੇ ਕਹਿੰਦੇ ਤਾਂ ਹੁੰਦੇ ਨੇ ਕਿ ਆਪੇ ਆਉਣਗੇ ਮੇਮਣੇ ਚਰ ਕੇ, ਪ੍ਰਭੂ 'ਤੇ ਰੱਖ ਡੋਰੀਆਂ। ਜਿੰਦਰੀ ਨੇ ਫੇਰ ਅੰਦਰ ਜਾ ਕੇ ਪਾਣੀ ਦਾ ਗਲਾਸ ਇੱਕ ਦਾਦੀ ਨੂੰ ਦਿੱਤਾ ਤੇ ਇੱਕ ਆਪ ਪੀਤਾ। ਫੇਰ ਕਹਿੰਦਾ, ਅੰਬੋ ਚੱਲ ਹੁਣ, ਪਹਿਲਾਂ ਹੀ ਦੱਸ ਦਿੰਨਾਂ, ਕੱਲ੍ਹ ਨੂੰ ਸਵੇਰੇ ਮੈਂ ਤੇ ਕਿੱਟੂ ਹਰਿਦੁਆਰ ਜਾਵਾਂਗੇ। ਬਿਸ਼ਨ ਕੌਰ ਬੋਲੀ, ਕਿਉਂ ਪੁੱਤ? ਜਿੰਦਰੀ ਕਹਿੰਦਾ, ਬਾਪੂ ਦੇ ਫੁੱਲ 2 ਸਾਲ ਹੋ ਗਏ ਘਰੇ ਹੀ ਪਏ ਨੇ, ਉਹ ਵੀ ਗੰਗਾ 'ਚ ਪਾ ਕੇ ਆਉਣੇ ਐ ਤੇ ਜੈਲੋ ਭੈਣ ਤੁਹਾਡੇ ਨਾਲ ਹੀ ਰਹੂ ਓਨੇ ਕੁ ਦਿਨ, ਅੱਜ ਸ਼ਾਮੀਂ ਇੱਧਰ ਆ ਜਾਣਾ ਉਹਨਾਂ ਨੇ। ਤੇ ਹੁਣ ਤਾਂ ਤਾਜੀ ਵੀ ਵੱਡਾ ਹੋ ਗਿਆ, ਭੱਜਿਆ ਫਿਰਦਾ, ਜੀਅ ਲਾਈ ਰੱਖੋ। ਤੇ ਹੁਣ ਸੌਦਾ ਲੈ ਕੇ ਆਉਣਾ ਮੈਂ, ਪੈਸੇ ਫੜਨ ਦੇ ਚੱਕਰ 'ਚ ਭੁੱਲ ਹੀ ਗਿਆ ਸੀ, ਹੁਣੇ ਗਿਆ ਤੇ ਹੁਣੇ ਆਇਆ। ਨਾਲੇ ਤਾਜੀ ਲਈ ਵੀ ਕੁਝ ਨਾ ਕੁਝ ਲੈ ਆਊਂਗਾ। ਬਿਸ਼ਨ ਕੌਰ ਦੇ ਅੱਖੀਂ ਫਿਰ ਹੰਝੂ ਆਏ ਤੇ ਜਿੰਦਰੀ ਦਾ ਮੱਥਾ ਚੁੰਮਿਆ ਤੇ ਪੁੱਛਿਆ, ਤੂੰ ਸੱਚੀਂ ਜਾਏਂਗਾ ਹਰਿਦੁਆਰ? ਲੈ ਅੰਬੋ, ਇਹ ਵੀ ਕੋਈ ਪੁੱਛਣ ਵਾਲੀ ਗੱਲ ਐ? ਜਾਊਂਗਾ ਪੱਕਾ, ਤੇ ਤੂੰ ਰੋ ਨਾ, ਨਹੀਂ ਤਾਂ ਮੈਂ ਵੀ ਰੋ ਪਊਂ। ਜਿੰਦਰੀ ਫਿਰ ਤੋਂ ਸ਼ਹਿਰ ਲਈ ਨਿਕਲ ਗਿਆ ਤੇ ਸ਼ਾਮ ਨੂੰ 6 ਕੁ ਵਜੇ ਜੈਲੋ ਤੇ ਕਿੱਟੂ ਨੂੰ ਨਾਲ ਹੀ ਲੈ ਕੇ ਆਇਆ। ਸਮਾਨ ਘਰੇ ਰੱਖ ਦਿੱਤਾ ਤੇ ਜਿੰਦਰੀ ਨੇ ਕਿਹਾ, ਅੰਬੋ ਕਿੱਥੇ ਐ? ਤਾਂ ਦੇਖਿਆ ਕਿ ਦਾਦੀ ਬਿਸ਼ਨ ਕੌਰ ਪਾਠ ਕਰੀ ਜਾਂਦੀ ਸੀ, ਤਾਂ ਚੁੱਪ ਕਰ ਗਿਆ ਤੇ ਜੈਲੋ ਤੇ ਕਿੱਟੂ ਹੋਰਾਂ ਨੂੰ ਪਾਣੀ ਦਿੱਤਾ ਤੇ ਚਾਹ ਬਣਾ ਕੇ ਦੇ ਦਿੱਤੀ। ਇੰਨੇ ਨੂੰ ਦਾਦੀ ਬਿਸ਼ਨ ਕੌਰ ਬਾਹਰ ਆਈ ਤੇ ਜੈਲੋ ਤੇ ਕਿੱਟੂ ਨੂੰ ਮਿਲੀ ਤੇ ਤਾਜੀ ਤਾਂ ਜਦ ਹੀ ਦਾਦੀ ਬਿਸ਼ਨ ਕੌਰ ਦੀ ਗੋਦੀ ਚੜ੍ਹ ਗਿਆ। ਚਾਹ ਦੀਆਂ ਚੁਸਕੀਆਂ ਨਾਲ ਹਾਸਾ ਠੱਠਾ ਚੱਲਿਆ ਤੇ ਫਿਰ ਖਾਣਾ ਖਾਧਾ। ਫਿਰ ਜਿੰਦਰੀ ਨੇ ਕਿਹਾ, ਮੈਂ ਭੁੱਲ ਗਿਆ ਭਾਈ ਕਿੱਟੂ, ਆਪਾਂ ਸਵੇਰੇ 5 ਵਜੇ ਵਾਲੀ ਗੱਡੀ ਫੜਨੀ ਏ ਤੇ ਅੰਬੋ ਕੁਝ ਕੁ ਪੈਸੇ ਫੜਾਉਣੇ ਸੀ ਸੋਹਣੇ ਨੂੰ, ਉਹਨੂੰ ਚਾਹੀਦੇ ਸੀ। ਕਰਨੈਲ 'ਤੇ ਉਹਦੀ ਤਨਖਾਹ ਨਹੀਂ ਪਈ ਹਲੇ ਤਾਂ ਕਰਕੇ। ਅੱਜ ਸ਼ਹਿਰ ਤੋਂ ਆਉਂਦੇ ਨੂੰ ਕਿਹਾ ਸੀ ਉਹਨੇ। ਹੁਣ ਮੈਂ ਤਾਂ ਸਵੇਰੇ ਜਲਦੀ ਜਾਊਂ, ਇੱਦਾਂ ਕਰੀਂ ਤੁਸੀਂ ਫੜਾ ਆਇਓ, ਰਾਤ ਨੂੰ ਜਾਂਦਾ ਬੁਰਾ ਲੱਗਦਾ ਮੈਂ। ਬਿਸ਼ਨ ਕੌਰ ਬੋਲੀ, ਕੋਈ ਗੱਲ ਨਹੀਂ ਪੁੱਤ, ਮੈਂ ਦੇ ਆਊਂ, ਨਹੀਂ ਤਾਂ ਜੈਲੋ ਫੜਾ ਆਊ, ਨਾਲੇ ਮਿਲ ਆਊ ਉਹਨਾਂ ਨੂੰ। ਉੱਥੋਂ ਹੀ ਗੱਲ ਛਿੰਦੇ 'ਤੇ ਚਲੀ ਗਈ। ਛਿੰਦੇ ਨੂੰ ਦੇਖਿਆ ਤਾਂ ਕਿਸੇ ਨੇ ਨਹੀਂ ਸੀ ਉਹਨਾਂ 'ਚੋਂ, ਪਰ ਸੁਣਿਆ ਜ਼ਰੂਰ ਸੀ ਉਹਦੇ ਬਾਰੇ ਕਿ ਕਿਵੇਂ ਤੋਲਾ-ਮੋਲਾ ਜਿਹਾ ਹੈ ਤੇ ਉਂਝ ਵੀ ਗੋਰਾ-ਗੋਰਾ ਜਿਹਾ ਹੈ। ਛਿੰਦੇ ਤੋਂ ਕਦੇ ਤਾਜੀ ਤੇ ਕਦੇ ਕਿਸੇ ਹੋਰ ਦੀ ਗੱਲ ਕਰਦੇ-ਕਰਦੇ ਗੱਲਾਂ ਦਾ ਸਿਲਸਿਲਾ ਖ਼ਤਮ ਹੋਇਆ। ਫਿਰ ਸਾਰੇ ਜਾਣੇ ਸੌਣ ਲਈ ਚਲੇ ਗਏ। ਸਵੇਰੇ ਸਵਖਤੇ ਹੀ ਉਹ ਚਲੇ ਗਏ। ਗੱਡੀ 'ਚ ਬੈਠੇ ਹੀ ਕਿ ਇੰਨੇ ਨੂੰ ਥੋੜ੍ਹੀ ਜਿਹੀ ਅੱਗੇ ਜਾ ਕੇ ਗੱਡੀ ਇੱਕ ਸਟੇਸ਼ਨ 'ਤੇ ਜਾ ਰੁਕੀ। ਉੱਥੇ ਇੱਕ ਕੁੜੀ ਇੱਕ ਬਜ਼ੁਰਗ ਜੋੜੇ ਨਾਲ ਚੜ੍ਹੀ ਤੇ ਉਹਨਾਂ ਦੀ ਸੀਟ ਜਿੰਦਰੀ ਹੋਰਾਂ ਕੋਲ ਹੀ ਸੀ। ਬਜ਼ੁਰਗ ਤਾਂ ਗੱਡੀ 'ਚ ਬੈਠਦੇ ਹੀ ਸੌਂ ਗਏ, ਸ਼ਾਇਦ ਜ਼ਿਆਦਾ ਦੂਰ ਆਏ ਹੋਣੇ ਤਾਂ ਥੱਕ ਗਏ ਹੋਣੇ। ਪਰ ਪਹਿਲਾਂ ਤਾਂ ਜਿੰਦਰੀ ਕਿੱਟੂ ਨਾਲ ਗੱਲਾਂ 'ਚ ਮਗਨ ਸੀ, ਪਰ ਜਿੰਦਰੀ ਨੇ ਜਦੋਂ ਉਹ ਕੁੜੀ ਨੂੰ ਦੇਖਿਆ ਤਾਂ ਉਹਦੀਆਂ ਅੱਖਾਂ ਉੱਥੇ ਹੀ ਰੁਕ ਗਈਆਂ, ਪਲਕ ਵੀ ਝਪਕਾਉਣੀ ਭੁੱਲ ਗਿਆ।
ਕਿੱਟੂ ਨੇ ਬਹੁਤ ਬੁਲਾਇਆ ਉਸ ਨੂੰ, ਪਰ ਉਹਨੂੰ ਕੁਝ ਨਾ ਪਤਾ ਲੱਗੇ। ਪਰ ਇੱਕਦਮ ਜਿੰਦਰੀ ਬੈਠਾ ਬੈਠਾ ਹੀ ਡਿੱਗ ਗਿਆ। ਉਹਦੇ ਡਿੱਗਦੇ ਹੀ ਕਿੱਟੂ ਤੇ ਉਹ ਕੁੜੀ ਵੀ ਸਹਿਮ ਗਏ। ਪਰ ਕਿੱਟੂ ਨੇ ਥੋੜ੍ਹੇ ਜਿਹੇ ਉਹਦੇ ਹੱਥ ਪੈਰ ਮਸਲੇ ਤੇ ਪਾਣੀ ਪਿਆਇਆ। ਜਿੰਦਰੀ ਹੌਲੀ-ਹੌਲੀ ਠੀਕ ਹੋਇਆ। ਗੱਡੀ ਆਪਣੀ ਚਾਲ ਚੱਲਦੀ ਗਈ। ਜਿੰਦਰੀ ਦੀਆਂ ਅੱਖਾਂ ਫਿਰ ਤੋਂ ਉਸ ਕੁੜੀ ਵੱਲ ਹੀ ਜਾ ਰਹੀਆਂ ਸੀ, ਪਰ ਕੁਝ ਬੋਲਣ ਦੀ ਹਿੰਮਤ ਨਾ ਹੋਈ। ਇੰਨੇ ਨੂੰ ਉਹ ਕੁੜੀ ਹੀ ਬੋਲ ਪਈ, "ਕੀ ਹੋਇਆ ਜੀ? ਤੁਸੀਂ ਕਾਫੀ ਸਮੇਂ ਤੋਂ ਤੁਸੀਂ ਇੱਦਾਂ ਹੀ ਤੱਕੀ ਜਾਂਦੇ ਹੋ ਮੇਰੇ ਵੱਲ, ਕੁਝ ਲੱਗਿਆ ਮੇਰੇ ਮੂੰਹ 'ਤੇ?" ਜਿੰਦਰੀ ਥੋੜ੍ਹਾ ਸਹਿਮ ਗਿਆ ਤੇ ਬੋਲਿਆ, "ਨਹੀਂ ਜੀ, ਮੈਂ ਤਾਂ ਬਾਹਰ ਦੇਖ ਰਿਹਾ ਸੀ।" ਉਹ ਬੋਲੀ, "ਅੱਛਾ ਜੀ, ਝੂਠ ਨਹੀਂ ਬੋਲਣਾ ਆਉਂਦਾ ਤੁਹਾਨੂੰ?" ਜਿੰਦਰੀ ਚੁੱਪ ਜਿਹਾ ਕਰ ਗਿਆ। ਫਿਰ ਉਹ ਕੁੜੀ ਨੇ ਪੁੱਛਿਆ, "ਵੈਸੇ ਹੁਣ ਤੁਸੀਂ ਠੀਕ ਹੋ? ਇੱਕਦਮ ਕੀ ਹੋ ਗਿਆ ਸੀ?" ਜਿੰਦਰੀ ਬੋਲਿਆ, "ਕੁਝ ਨਹੀਂ ਜੀ, ਮੈਨੂੰ ਵੀ ਨਹੀਂ ਪਤਾ।" ਇੰਨੇ ਨੂੰ ਉਹ ਬੋਲੀ, "ਮੇਰਾ ਨਾਮ ਰਿਧਮਾ ਜੀ।" ਫਿਰ ਜਿੰਦਰੀ ਬੋਲਿਆ, "ਰਿਧਮਾ ਜੀ?" ਮੇਰਾ ਨਾਮ ਰਜਿੰਦਰ।" ਜਿੰਦਰੀ ਹਲਕਾ ਜਿਹਾ ਬੁੜਬੁੜਾਇਆ। "ਰਿਧਮਾ, ਫਿਰ ਤਾਂ ਕੁਝ ਨਹੀਂ ਹੋ ਸਕਦਾ।" ਰਿਧਮਾ ਬੋਲੀ, "ਕੀ ਕਿਹਾ ਤੁਸੀਂ?" ਜਿੰਦਰੀ ਨੇ ਕਿਹਾ, "ਕੁਝ ਨਹੀਂ।" ਫਿਰ ਤੋਂ ਰਿਧਮਾ ਨੇ ਕਿਹਾ, "ਤੁਹਾਨੂੰ ਨਹੀਂ ਬੋਲਣਾ ਆਉਂਦਾ ਝੂਠ?" ਤੇ ਫਿਰ ਤੋਂ ਜਿੰਦਰੀ ਦੇ ਬੁੱਲ੍ਹ ਚੁੱਪ ਨਹੀਂ ਹੋਏ। ਉਹਨੇ ਕਿਹਾ, "ਤੁਸੀਂ ਹਿੰਦੂ ਤੇ ਮੈਂ ਸਿੱਖ, ਤਾਂ ਕਰਕੇ ਅੱਗੇ ਗੱਲ ਕਰਨ ਦੀ ਕੀ ਲੋੜ? ਇੰਨਾ ਦਿਲ ਤੜਫਾਉਣਾ ਚੰਗਾ ਨਹੀਂ, ਜਿੱਥੇ ਕੁਝ ਨਾ ਬਣਦਾ।" ਰਿਧਮਾ ਬੋਲੀ, "ਸ਼ਾਇਦ ਤੁਸੀਂ ਜ਼ਿਆਦਾ ਸੋਚ ਰਹੇ ਹੋ।" ਜਿੰਦਰੀ ਨੇ ਕਿਹਾ, "ਨਹੀਂ, ਜ਼ਿਆਦਾ ਤਾਂ ਨਹੀਂ, ਪਰ ਜੋ ਸਾਡੇ ਸਮਾਜ ਨੇ ਬਣਾਇਆ ਉਹਦੀ ਗੱਲ ਕਰ ਰਿਹਾ। ਤੇ ਮੇਰੇ ਬਾਪੂ ਨੇ ਕਿਹਾ ਪਿਆਰ ਕਰੋ, ਇੱਕ ਨਾਲ ਕਰੋ ਤੇ ਦਿਲ ਤੋਂ ਕਰੋ, ਤੇ ਉੱਥੇ ਪਿਆਰ ਨਾ ਹੀ ਕਰੋ ਜਿੱਥੇ ਕੁਝ ਨਹੀਂ ਹੋ ਸਕਦਾ, ਕਿਉਂਕਿ ਜੇ ਅਲੱਗਾ ਹੋਵੋਗੇ ਤਾਂ ਬਹੁਤ ਜ਼ਿੰਦਗੀਆਂ ਖਰਾਬ ਕਰੋਗੇ ਤੁਸੀਂ।" ਇਹਨਾਂ ਗੱਲਾਂ ਨੇ ਰਿਧਮਾ 'ਤੇ ਅਸਰ ਕੀਤਾ ਤੇ ਉਹਦੀਆਂ ਅੱਖਾਂ 'ਚ ਜਿੰਦਰੀ ਲਈ ਥੋੜ੍ਹੀ ਥੋੜ੍ਹੀ ਪਿਆਰ ਦੀ ਉਪਜ ਹੋਈ। ਤੇ ਹਰਿਦੁਆਰ ਪਹੁੰਚਦੇ ਪਹੁੰਚਦੇ ਇੰਝ ਲੱਗ ਰਿਹਾ ਸੀ ਕਿ ਜਿੰਦਰੀ ਨੇ ਫੁੱਲ ਬਾਅਦ 'ਚ ਪਾਉਣੇ, ਪਹਿਲਾਂ ਵਿਆਹ ਕਰਵਾ ਲੈਣਾ। ਰਿਧਮਾ ਤੋਂ ਉਹਨੇ ਕੁਝ ਨਾ ਲੁਕਾਉਂਦੇ ਹੋਏ ਸਭ ਕੁਝ ਦੱਸ ਦਿੱਤਾ ਸੀ, ਆਪਣਾ ਭੂਤਕਾਲ, ਵਰਤਮਾਨ ਸਭ, ਤੇ ਰਿਧਮਾ ਨੇ ਵੀ ਇੱਕ ਇੱਕ ਕਰਕੇ ਸਭ ਦੱਸ ਦਿੱਤਾ। ਰਿਧਮਾ ਜਿਸ ਬਜ਼ੁਰਗ ਜੋੜੇ ਨਾਲ ਸੀ, ਉਹ ਉਹਦੇ ਦਾਦਾ ਦਾਦੀ ਸੀ। ਦੋਨਾਂ ਲਈ ਦੁਨੀਆ ਹੋਰ ਹਸੀਨ ਹੋਰ ਹਸੀਨ ਹੁੰਦੀ ਗਈ। ਪਿਆਰ ਨਾ ਹੋਵੇ ਤਾਂ ਸਾਰੀ ਜ਼ਿੰਦਗੀ ਨਹੀਂ ਹੁੰਦਾ, ਤੇ ਜੇ ਹੋਣਾ ਹੋਵੇ ਤਾਂ ਇੱਕ ਪਲ ਵੀ ਨਹੀਂ ਲੱਗਦਾ, ਤੇ ਅਸੀਂ ਉਮਰਾਂ ਉਮਰਾਂ ਦੇ ਬੰਧਨਾਂ 'ਚ ਬੰਨ੍ਹੇ ਜਾਂਦੇ ਹਾਂ। ਉਹੀ ਗੱਲ ਵਾਪਰੀ ਸੀ ਉਹਨਾਂ ਨਾਲ। ਰਿਧਮਾ ਨੇ ਆਪਣਾ ਨੰਬਰ ਤੇ ਪਿੰਡ ਦਾ ਪਤਾ ਦੇ ਦਿੱਤਾ। ਹਰਿਦੁਆਰ ਜਾ ਕੇ ਉਹ ਅਲੱਗ-ਅਲੱਗ ਹੋ ਗਏ। ਕਿੱਟੂ ਜਿੰਦਰੀ ਨੂੰ ਹੁਣ ਤਾਂ ਰਿਧਮਾ ਦੇ ਨਾਮ ਨਾਲ ਹੀ ਬੁਲਾਉਣ ਲੱਗਿਆ। ਤੇ ਇੱਕ ਦਿਨ ਆਰਾਮ ਕਰਨ ਤੋਂ ਉਹਨਾਂ ਨੇ ਫੁੱਲ ਪਾਉਣ ਲਈ ਪੰਡਿਤ ਜੀ ਕੋਲ ਗਏ ਤਾਂ ਉੱਥੇ ਫਿਰ ਤੋਂ ਰਿਧਮਾ ਮਿਲੀ। ਰਿਧਮਾ ਆਪਣੇ ਦਾਦਾ ਦਾਦੀ ਨਾਲ ਆਪਣੇ ਮਾਂ-ਪਿਓ ਦੇ 15ਵੇਂ ਸ਼ਰਾਧ 'ਤੇ ਖਾਣਾ ਖਵਾਉਣ ਆਈ ਸੀ।
ਪੰਡਤ ਨੇ ਉਹਨਾਂ ਨੂੰ ਜਿਵੇਂ ਕਿਹਾ ਸੀ, ਫੁੱਲ ਪਾ ਕੇ ਆਉਣ ਤੋਂ ਬਾਅਦ ਜਿੰਦਰੀ ਤੇ ਕਿੱਟੂ ਰਿਧਿਮਾ ਦੇ ਦਾਦਾ ਦਾ ਗੱਜਣ ਜੀ ਤੇ ਦਾਦੀ ਸ਼ੀਤਲ ਦੇਵੀ ਨਾਲ ਮਿਲੇ। ਪਹਿਲਾਂ ਜਿੰਦਰੀ ਤੇ ਕਿੱਟੂ ਨੇ ਉਹਨਾਂ ਦੇ ਪੈਰ ਛੋਹੇ ਤੇ ਫਿਰ ਗੱਲਬਾਤ ਕਰਦਿਆਂ ਰਿਧਿਮਾ ਨੇ ਸਭ ਦੱਸ ਦਿੱਤਾ। ਪਹਿਲਾਂ ਤਾਂ ਗੱਜਣ ਤੇ ਸ਼ੀਤਲ ਦੇਵੀ ਨੇ ਨਾਂਹ ਨੁੱਕਰ ਜਿਹੀ ਕਰਨੀ ਚਾਹੀ, ਪਰ ਫਿਰ ਰਿਧਿਮਾ ਦੀ ਖੁਸ਼ੀ ਦੇਖਦੇ ਹੋਏ ਉਹਨਾਂ ਨੇ ਹਾਂ ਕਰ ਦਿੱਤੀ। ਉਹਨਾਂ ਨੂੰ ਹੋਇਆ ਪਹਿਲਾਂ ਬਿਨਾਂ ਮਾਂ-ਪਿਓ ਤੋਂ ਪਲੀ ਤੇ ਉਹਨੂੰ ਵੀ ਖੁਸ਼ ਰਹਿਣ ਦਾ ਹੱਕ ਤਾਂ ਹੈ, ਨਾਲੇ ਜਲਦੀ ਵਿਆਹ ਹੁੰਦਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਖਤਮ ਹੋ ਜਾਣੀ ਸੀ। ਗੱਜਣ ਜੀ ਨੇ ਕਿਹਾ, ਪੁੱਤ ਫਿਰ ਘਰਦਿਆਂ ਨਾਲ ਆਈਂ ਤੇ ਰਿਸ਼ਤਾ ਕਰ ਜੀਂ, ਜੇ ਆਮ ਜਿਹਾ ਰੱਖਣਾ ਤਾਂ ਚੁੰਨੀ ਚੜ੍ਹਾਵਾ ਕਰ ਦਿਆਂਗੇ, ਨਹੀਂ ਤਾਂ ਗੱਜ ਵੱਜ ਕੇ ਵਿਆਹ ਕਰਾਂਗੇ। ਜਿੰਦਰੀ ਨੇ ਕਿਹਾ, ਜਿਵੇਂ ਤੁਹਾਨੂੰ ਠੀਕ ਲੱਗੇ। ਜਿੰਦਰੀ ਤੇ ਰਿਧਿਮਾ ਦੇ ਪੈਰ ਜ਼ਮੀਨ 'ਤੇ ਨਹੀਂ ਸੀ ਅੱਜ ਤਾਂ। ਦੋਨੋਂ ਇੱਕ ਹੋਰ ਹੀ ਦੁਨੀਆ 'ਚ ਜਾ ਚੁੱਕੇ, ਜਿੱਥੇ ਸਮਾਜ ਦੀ ਬਿਲਕੁਲ ਪਰਵਾਹ ਨਾ ਰਹੇ। ਹਰਿਦੁਆਰ ਤੋਂ ਆਉਂਦੇ ਹੀ ਜਿੰਦਰੀ ਨੇ ਬਿਸ਼ਨ ਕੌਰ ਨੂੰ ਸਭ ਗੱਲ ਦੱਸ ਦਿੱਤੀ। ਪਹਿਲਾਂ ਤਾਂ ਬਿਸ਼ਨ ਕੌਰ ਨੇ ਵਹਿਮ ਜਿਹਾ ਕੀਤਾ ਕਿ ਆਹ ਸਭ ਕੀ ਹੋ ਗਿਆ, ਪਰ ਫਿਰ ਕਹਿੰਦੀ, ਆਪਾਂ ਜਾਵਾਂਗੇ, ਉਹਨਾਂ ਦੇ ਘਰ ਰਿਸ਼ਤਾ ਲੈ ਕੇ ਜਾਵਾਂਗੇ ਤੇ ਹੋਰ ਮੈਨੂੰ ਕੀ ਚਾਹੀਦਾ ਹੈ? ਤੇਰੀ ਰੋਟੀ ਪੱਕਦੀ ਹੋਜੂ ਤੇ ਮੇਰੀ ਪੋਤ ਨੂੰਹ ਆਜੂ, ਜਿਹਨੂੰ ਮੈਂ ਜੀਅ ਭਰ ਕੇ ਦੇਖ ਸਕੂੰ। ਅਗਲੇ ਦਿਨ ਜਿੰਦਰੀ ਨੇ ਸੋਹਣੇ ਨੂੰ ਦੁਕਾਨ 'ਤੇ ਬੁਲਾਇਆ ਤੇ ਕਹਿੰਦਾ, ਬਾਈ ਕੱਲ੍ਹ ਨੂੰ ਛੁੱਟੀ ਲੈ ਸਕਦਾ? ਸੋਹਣਾ ਕਹਿੰਦਾ, ਹਾਂ ਛੁੱਟੀ ਹੈ ਕੱਲ੍ਹ ਨੂੰ, ਕੰਮ ਦੱਸ। ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਚੌਥਾ ਤੇ ਆਖਰੀ ਭਾਗ ਕੱਲ੍ਹ ਨੂੰ ਆਵੇਗਾ ਜੀ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬਹੁਤ ਬਹੁਤ ਧੰਨਵਾਦ।